ਜਦੋਂ ਤੂੰ ਮੇਰੇ ਵਾਲੇ ਥਾਂ ਆ ਗਈ, ਤੈਨੂੰ ਪਤਾ ਲੱਗੂਗਾ ਫੇਰ।
ਇਹਦੀ ਮਾਂ ਬਿਮਾਰ ਐ, ਮਰੀ ਤਾਂ ਨਹੀਂ, ਕਿਵੇਂ ਮੂੰਹ ਲਮਕਾਇਆ।
ਆ ਕੀ ਹੋ ਰਿਹਾ ਵੀਰਪਾਲ? ਮੇਰੀ ਮਾਂ ਤੈਨੂੰ ਐ ਬੋਲਦੀ ਹੈਗੀ?
ਕਾਹਨੂੰ ਮੰਮੀ ਬਲੱਡ ਵਧਾਈ ਜੰਨੀ ਆ? ਚੱਲ ਗੁਰੀ ਯਾਰ ਦੁਕਾਨ ਤੇ ਆਪਾਂ ਕੁਝ ਖਾ ਆਉਂਦੇ ਆਗੇ।
ਕੀ ਦੱਸੀਏ ਬਈ, ਮੰਮੀ ਨੇ ਸਾਡੇ ਤਾਂ ਨਾਕੇ ਦਮ ਕਰਿਆ ਪਿਆ ਹੈ। ਜੇ ਕਹਿੰਦੇ ਆ ਤਾਂ ਮਾੜੇ ਵੱਜਦੇ ਆ।
ਕੀ ਕਰੀਏ ਨਹੀਂ ਹੁਣ?
ਕੁਛ ਨਹੀਂ, ਬੈੱਡ ਸੈੱਟ ਕਰਦੀ ਸੀ।
ਮੇਰੀ ਗੱਲ ਸੁਣ, ਬੈਠ ਜਾ।
ਦੱਸੋ।
ਇਹ ਨਾ ਆਪਣਾ ਛੋਟਾ ਜਿਹਾ ਪਰਿਵਾਰ ਹੈ, ਮੈਂ ਉਮੀਦ ਕਰਦਾ ਵੀ ਤੂੰ ਸਾਰਿਆਂ ਨਾਲ ਬਣਾ ਕੇ ਰੱਖੇਂਗੀ।
ਇਹ ਵੀ ਕੋਈ ਕਹਿਣ ਵਾਲੀ ਗੱਲ ਹੈ? ਇਹ ਤਾਂ ਮੈਨੂੰ ਖੁਦ ਨਹੀਂ ਪਤਾ ਵੀ ਮੈਂ ਕਿਵੇਂ ਰਹਿਣਾ। ਨਾਲੇ ਮੈਂ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ।
ਅਮਨ, ਮੈਨੂੰ ਤੇਰੇ ਤੋਂ ਇਹ ਉਮੀਦ ਸੀ। ਖਾਣੀ ਤਾਂ ਬੰਦੇ ਨੇ ਰੋਟੀ ਹੈ ਦੋ ਵਕਤ ਦੀ, ਫਿਰ ਲੜ ਭਿੜ ਕੇ ਕੀ ਫਾਇਦਾ ਹੈ?
ਮੇਰੀ ਮੰਮੀ ਵੀ ਐਵੇਂ ਹੀ ਕਹਿੰਦੀ ਹੁੰਦੀ ਆ ਵੀ ਦੋ ਵਕਤ ਦੀ ਰੋਟੀ ਖਾਣੀ ਹੈ, ਮਿਲ ਜੁਲ ਕੇ ਰਹੋ, ਲੜਾਈ ਦਾ ਕੀ ਫਾਇਦਾ।
ਹਾਂ ਹੂੰ ਹਾਂ
ਉਹਨੇ ਉਹਨਾਂ ਨੇ ਮੈਨੂੰ ਬਹੁਤ ਵਧੀਆ ਸਿੱਖਿਆ ਦਿੱਤੀ ਆ। ਉਹ ਜਿਵੇਂ ਮੈਨੂੰ ਦੱਸਦੇ ਮੈਂ ਉਵੇਂ ਹੀ ਕਰਦੀ ਆ।
ਹੂੰ ਸੱਚ, ਮੰਮੀ ਦੀ ਗੱਲ ਤੋਂ ਯਾਦ ਆਇਆ ਮੈਨੂੰ, ਮੰਮੀ ਦਾ ਫੋਨ ਆਇਆ ਸੀ।
ਅੱਛਾ,
ਹਾਂ, ਤੂੰ ਉਹਦੇ ਨਾਲ ਗੱਲ ਕਰ ਲੈ ਇੱਕ ਵਾਰੀ।
ਕੀ ਕਹਿੰਦੇ ਸੀ ਵੈਸੇ ਮੰਮੀ?
ਮੰਮੀ ਕਹਿੰਦੇ ਗੱਲ ਕਰਨੀ ਹੈ ਤੇਰੇ ਨਾਲ।
ਅੱਛਾ, ਚਲੋ ਮੈਂ ਪੁੱਛਦੀ ਹਾਂ ਕੀ ਕਹਿੰਦੇ ਨੇ।
ਹੂੰ, ਗੱਲ ਕਰ ਲੈ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਹੈਲੋ, ਸਤਿ ਸ੍ਰੀ ਅਕਾਲ ਪੁੱਤ।
ਹੋ ਠੀਕ ਹੋ? ਕੀਤਾ ਸੀ ਫੋਨ ਕੀਤਾ ਸੀ ਤੁਸੀਂ?
ਹਾਂ, ਠੀਕ ਠਾਕ, ਵਧੀਆ ਪੁੱਤ। ਹੋਰ ਸਾਰੇ ਆਪਾਂ ਠੀਕ ਆ?
ਹਾਂਜੀ ਠੀਕ ਹੈ।
ਹੋਰ ਪੁੱਤ, ਹੋਰ ਸੁਣਾ, ਤੇਰੇ ਸਹੁਰੇ ਹੋਰ ਚੰਗੇ ਆ?
ਹਾਂਜੀ ਹਾਂਜੀ ਠੀਕ ਹੈ, ਸਾਰੇ ਵਧੀਆ ਨੇ।
ਹੋਰ ਸਾਡਾ ਜਮਾਈ ਠੀਕ ਆ ਪੁੱਤ?
ਹਾਂਜੀ, ਉਹ ਵੀ ਠੀਕ ਨੇ।
ਹੋਰ ਪੁੱਤ, ਸਾਰਿਆਂ ਦਾ ਕਹਿਣਾ ਮੰਨੀਦਾ ਹੁੰਦਾ, ਆਖੇ ਲੱਗਿਆ ਕਰ।
ਹਾਂਜੀ, ਮੈਂ ਤਾਂ ਸਾਰਿਆਂ ਦੀ ਗੱਲ ਮੰਨਦੀ ਹਾਂ।
ਮੰਮੀ, ਚਾਹ ਬਣਾ ਲੈਂਦੇ।
ਚਾਹ ਕਹਿਨੀ ਆ ਮੈਨੂੰ, ਬਹਿ ਜਾ ਪੁੱਤ।
ਹਾਂ, ਕਹਿ ਦੋ, ਛੇਤੀ ਕਹਿ ਦੋ ਮਾੜਾ ਜਿਹਾ।
ਨੀ ਕਿਹਦੇ ਨਾਲ ਗੱਲ ਕਰੀ ਜਾਨੀ ਐ? ਮੁੰਡੇ ਖੇਤੋਂ ਆਏ ਨੇ, ਚਾਹ ਪਾਣੀ ਕਰਦੇ ਉਹਨਾਂ ਨੂੰ।
ਹਾਂਜੀ ਹਾਂਜੀ ਬਣਾਉਣੀ ਆ ਮੰਮੀ, ਮੈਂ ਫੇਰ ਗੱਲ ਕਰਦੀ ਹਾਂ ਤੁਹਾਡੇ ਨਾਲ, ਮੈਂ ਚਾਹ ਬਣਾ ਦਿਆਂ।
ਠੀਕ ਆ ਪੁੱਤ।
ਠੀਕ ਹੈ ਜੀ। ਆ ਲਓ ਚਾਹ।
ਭਾਬੀ, ਤੁਸੀਂ ਚਾਹ ਬਹੁਤ ਸਵਾਦ ਬਣਾਈ ਆ।
ਗੱਲ ਤਾਂ ਸਹੀ ਆ ਅਮਰਤ ਤੇਰੀ, ਭਾਬੀ ਸੱਚੀ ਸਵਾਦ ਆ ਚਾਹ ਤਾਂ।
ਨਾ ਪਹਿਲਾਂ ਕਦੇ ਚਾਹ ਸਵਾਦ ਨਹੀਂ ਮਿਲੀ ਸਾਨੂੰ? ਕਿਵੇਂ ਕਰਦੇ ਨੇਗੇ।
ਉਹ ਮਾਤਾ ਕਾਹਨੂੰ ਗੁੱਸਾ ਕਰਦੀ ਆ?
ਗੁਰੀ, ਲੱਗਦਾ ਮੰਮੀ ਜੈਲਸ ਫੀਲ ਕਰਦੀ ਹੈ ਭਾਬੀ ਤੋਂ।
ਵੇ ਆ ਕੀ ਤੂੰ ਅੰਗਰੇਜ਼ੀ ਚ ਭੌਂਕੀ ਜਾਂਦਾ ਗਾ? ਤੂੰ ਪੰਜਾਬੀ ਚ ਗੱਲ ਕਰ ਮੇਰੇ ਨਾਲ।
ਉਹ ਇਹ ਤਾਂ ਐ ਕਹਿੰਦਾ ਵੀ ਤੂੰ ਭਾਬੀ ਤਾਰੀਫ ਨਹੀਂ ਸੁਣ ਸਕਦੀ।
ਵੇ ਪਹਿਲਾਂ ਇਸ ਘਰ ਦੀ ਮਾਲਕ ਮੈਂ ਸੀ, ਹੁਣ ਤੇਰੀ ਭਾਬੀ ਹੋ ਗਈ। ਕਿਵੇਂ ਹਿੜ ਹਿੜ ਕਰਦੇ ਨੇਗੇ। ਚਲੋ ਜਾਓ ਵੇ ਖੇਤ ਕੰਮ ਕੁਮ ਕਰ ਲਓ ਹੁਣ ਜਾ ਕੇ।
ਉਹ ਵਗ ਜਾਂਦੇ ਆ ਮਾਤਾ, ਹੁਣ ਤਾਂ ਆ ਕੇ ਬੈਠੇ ਸੀ, ਚਾਹ ਹੀ ਪੀਣ ਆਏ ਸੀ ਕੱਲੀ।
ਚੱਲ ਗੁਰੀ ਚੱਲੀਏ ਯਾਰ, ਮੰਮੀ ਨੇ ਤਾਂ ਪਿਆਤੀ ਚਾਹ ਆਪਾਂ ਨੂੰ।
ਚੱਲ।
ਇੰਨੀ ਕੁ ਚਾਹ ਸਵਾਦ ਬਣਾਈ ਹੈ, ਡਬਕਲ ਪਾਣੀ, ਭਾਬੀ ਨੇ ਚਾਹ ਸਵਾਦ ਬਣਾਈ ਹੈ, ਚਾਹ ਸਵਾਦ ਬਣਾਈ ਹੈ, ਸਾਰਾ ਦਿਨ ਸਿਰ ਤੇ ਚੜਾਈ ਜਾਣਗੇ। ਮੈਂ ਕੀ ਬਣਾਉਂਦੀ ਨਹੀਂ ਹੁੰਦੀ ਤੀ? ਮੈਨੂੰ ਤਾਂ ਕਦੇ ਕਿਹਾ ਨਹੀਂ ਤੀਗਾ।
ਹੂੰ ਏ ਹੂੰ।
ਹੁਣ ਤੈਨੂੰ ਕੀ ਹੋ ਗਿਆ? ਸਾਰਾ ਦਿਨ ਹਾਏ ਹਾਏ ਕਰੀ ਜਾਊ। ਮੈਂ ਜੇ ਬਿੰਦ ਪੈ ਜੂ ਨਾ, ਉਹਦੀ ਲੱਗ ਜੂਗੀ, ਉਹਦੀ ਲੱਗ ਜੂ, ਜਮਾ ਨਹੀਂ ਬਿੰਦ ਪੈਣ ਦਿੰਦੀ।
ਮੈਂ ਕਿਹੜਾ ਜਾਣ ਕੇ ਕਰਦੀ ਆ? ਮੇਰੇ ਲੱਤਾਂ ਬਾਹਾਂ ਟੁੱਟੀ ਜਾਂਦੀਆਂ ਨੇ, ਮੇਰਾ ਕਿਹੜਾ ਜੀ ਕਰਦਾ ਹੈ ਹਾਏ ਕਹਿਣ ਨੂੰ? ਜੇ ਕੁਛ ਦੁਖਦਾ ਤਾਂ ਹੀ ਹਾਏ ਕਹਿਨੀ ਆ। ਓਹੋ,
ਹੁਣ ਬੁੜੀ ਹੋ ਗਈ, ਹੁਣ ਲੱਤਾਂ ਬਾਹਾਂ ਤਾਂ ਦੁਖਣਗੀਆਂ ਹੀ। ਚੁੱਪ ਕਰਕੇ ਪੈ ਜਾ, ਲਹੂ ਨਾ ਪੀ ਮੇਰਾ।
ਨਹੀਂ, ਮੇਰੀ ਤਾਂ ਜਾਨ ਨਿਕਲ ਜਾਂਦੀ ਐ, ਤੈਨੂੰ ਆਉਂਦੀਆਂ ਨੇ ਗੱਲਾਂ ਹੈ। ਮੇਰੇ ਹੱਡ ਪੈਰ ਦੁਖਦੇ ਨੇ, ਮੈਂ ਤਾਂ ਹੀ ਹਾਏ ਕਹਿਨੀ ਆ। ਜਦੋਂ ਤੂੰ ਮੇਰੇ ਵਾਲੇ ਥਾਂ ਆ ਗਈ, ਤੈਨੂੰ ਪਤਾ ਲੱਗੂਗਾ ਫੇਰ। ਹੈ ਹਜੇ ਤੇਰੇ 'ਚ ਜਾਨ ਹੈਗੀ, ਮੇਰੇ ਤੇ ਬੁਢੇਪਾ ਆ ਗਿਆ।
ਬਥੇਰੀ ਉਮਰ ਹੋ ਹੋ ਗਈ ਹੁਣ, ਜਾਨ ਤਾਂ ਨਿਕਲੂਗੀ ਹੋਈ। ਹੁਣ ਤੇਰੇ ਬਿਨਾਂ ਕਿਹੜਾ ਦੁਨੀਆ ਸੁੰਨੀ ਹੁੰਦੀ ਐ?
ਹੇ ਹੂੰ ਹਾਏ, ਨਹੀਂ ਪੁੱਛਣਾ ਵੀਰ, ਮੇਰੇ ਤਾਂ ਲੱਤਾਂ ਬਾਹਾਂ ਵਾਲੀਆਂ ਹੀ ਟੁੱਟੀ ਜਾਂਦੀਆਂ ਨੇ।
ਕੀ ਗੱਲ ਹੋ ਗਈ ਬੇਬੇ? ਲਓ ਮੈਂ ਘੁੱਟ ਦਿਆਂ ਲੱਤਾਂ ਤੁਹਾਡੀਆਂ, ਪੈ ਜਾਓ।
ਕਾਹਨੂੰ ਤੂੰ ਕਾਹਨੂੰ ਔਖੀ ਹੁੰਨੀ ਐ?
ਨਹੀਂ ਨਹੀਂ, ਪੈ ਜਾਓ।
ਤੂੰ ਸਾਰਾ ਦਿਨ ਧੰਦਾ ਕਰਦੀ ਐ।
ਲਓ ਮੈਂ ਘੁੱਟ ਦਿੰਨੀ ਆ, ਘੁੱਟ ਦਿੰਨੀ ਆ ਮੈਂ, ਪੈ ਜਾਓ ਤੁਸੀਂ।
ਨਹੀਂ, ਕੋਈ ਨਹੀਂ। ਉਹਨੇ ਚੰਗਾ ਵੀਰ, ਜਿਉਂਦੀ ਬਸਦੀ ਰਹਿ, ਮਹਾਰਾਜ ਤੈਨੂੰ ਬਾਲਾ ਦੇਵੇ, ਸੁਹਾਗ ਜੀਵੇ, ਸੱਚਾ ਪਾਤਸ਼ਾਹ ਤਰ ਤਰ ਭੁੱਲੋਂ ਤੇਰੇ ਬੱਚਿਆਂ ਨੂੰ ਭਾਗ ਲਾਵੇ, ਭਾਈ ਭਤੀਜੇ ਜਿਉਣ।
ਦੇਖ ਕਿਵੇਂ ਚੱਚਰ ਕਰਦੀ ਐ, ਨਾਲੇ ਉਹਨੂੰ ਸਿਰ ਚੜਾਉਂਦੀ ਐ ਸਾਰਾ ਦਿਨ।
ਚੱਲ ਬਸ ਪੁੱਤ, ਜਿਉਂਦੀ ਬਸਦੀ ਰਹਿ, ਆਰਾਮ ਕਰ ਲੈ ਜਾ ਕੇ।
ਨਹੀਂ ਨਹੀਂ, ਤੁਸੀਂ ਪੈ ਜਾਓ, ਮੈਂ ਤੁਹਾਡੀ ਬਾਹਾਂ ਵੀ ਘੁੱਟ ਦਿੰਨੀ ਹੈਗੀ।
ਨਾ, ਕੋਈ ਨਹੀਂ, ਕੋਈ ਨਹੀਂ।
ਲੈ ਬਾਹਾਂ ਵੀ ਘੁੱਟ ਦਿਆਂ।
ਮਹਾ ਨਹੀਂ, ਤੂੰ aman ਪੈ ਜਾ, ਆਰਾਮ ਕਰ ਲੈ।
aman, aman,
ਹਾਂਜੀ,
ਚੱਲ ਆਪਾਂ ਪਿੰਡੇ ਜਾਣਾ ਹੈ,
ਕੀ ਗੱਲ, ਸੁੱਖ ਹੈਗੀ?
ਮੰਮੀ ਬਿਮਾਰ ਹੈਗੀ, ਤੂੰ ਤਿਆਰ ਹੋ ਜਾ ਕੇ, ਭੱਜ ਕੇ ਜਾ ਕੇ।
ਕੀ ਹੋ ਗਿਆ?
Gogi, ਕੀ ਗੱਲ ਹੋ ਗਈ?
ਬੇਬੇ ਉਹ ਨਾ ਸ਼ੂਗਰ ਦੀ ਮਰੀਜ਼ ਹੈ, ਉਹ ਮੰਨੂ ਦਾ ਫੋਨ ਆਇਆ ਸੀ, ਕਿਤੇ ਜ਼ਿਆਦਾ ਢਿੱਲੀ ਹੋ ਗਈ ਹੋਊਗੀ।
ਅੱਛਾ। ਅੱਛਾ, ਐਂ ਕਰ ਫਿਰ, ਤਿਆਰ ਹੈ ਉਹ ਤਾਂ, ਐਂ ਲੈ ਜਾ, ਛੇਤੀ ਵਗ ਜਾਓ ਤੁਸੀਂ।
ਹਾਂ, ਅੱਛਾ,
ਉਹਨੂੰ ਕਹਦੇ ਐਵੇਂ ਕੱਪੜੇ ਕੁੱਪੜੇ ਬਦਲਣ ਤੇ ਚਿਰ ਲੱਗ ਜੂ, ਤੂੰ ਵੀ ਬੰਨ ਕੇ ਪਰਨਾ ਬਸ ਭੱਜ ਜਾ।
ਕਹਾਂ ਫਿਰ ਮੈਂ ਜਾਨਾ ਬਸ ਫਿਰ ਮੈਂ ਕਹਿਣਾ।
ਹਾਂ।
aman, ਤੂੰ ਤਿਆਰ ਨਾ ਹੋ, ਚੱਲ ਆਪਾਂ ਹੀ ਚੱਲਦੇ ਆਂ।
ਮੈਂ ਕੱਪੜੇ ਤਾਂ ਬਦਲ ਲਾਂ।
ਨਹੀਂ ਨਹੀਂ, ਐਂ ਆ ਜਾ ਤੂੰ, ਇੱਕ ਵਾਰੀ ਐਂ ਚੱਲਦੇ ਆਂ।
ਆਈ ਚੱਲੀਏ?
ਹਾਂ,
ਤੁਸੀਂ ਤਾਂ ਪੱਗ ਬੰਨ ਲੈਂਦੇ।
ਮੈਂ ਆਹ ਪਰਨੇ ਲੋਟ ਕਰ ਲੈਣਾ, ਤੂੰ ਆ ਜਾ ਕੇ ਚੱਲੀ।
ਚਲੋ।
ਐ ਕੀ ਹੋ ਗਿਆ ਮੰਮੀ ਨੂੰ, ਮੈਨੂੰ ਦੱਸ ਤਾਂ ਦਿਓ ਤੁਸੀਂ।
ਆ ਜਾ ਛੇਤੀ ਆ ਜਾ। ਆ ਜਾ, ਉੱਥੇ ਜਾ ਕੇ ਦੇਖਦੇ ਹਾਂ।
ਇੰਨੀ ਕਾਹਲੀ ਕਿਉਂ ਕਰੀ ਜਾਂਦੇ ਹੋਗੇ?
ਚੱਲੀਏ ਆਪਾਂ ਫਿਰ, ਫੋਨ ਆਇਆ ਹੈ।
ਇਹ ਕਿੱਧਰ ਤਿਆਰ ਹੋਏ ਜਾਂਦੇ ਨੇਗੇ? ਪੁੱਛਦੀ ਆ ਜਾ ਕੇ। ਵੇ ਤੁਸੀਂ ਕਿੱਧਰ ਜਾਂਦੇ ਹੋ? ਨਾ ਪੁੱਛਿਆ ਨਾ ਦੱਸਿਆ।
ਮੰਮੀ, ਇਹਦੀ ਮਾਂ ਬਿਮਾਰ ਹੈ, ਇਹ ਗੱਲਾਂ ਤਾਂ ਬਾਅਦ ਚ ਵੀ ਹੋ ਜਾਣਗੀਆਂ।
ਵੇ ਮੈਨੂੰ ਤਾਂ ਕਦੇ ਤੁਸੀਂ ਪੁੱਛਿਆ ਨਹੀਂ ਹੈਗਾ। ਇਹਦੀ ਮਾਂ ਬਾਰੀ ਤੂੰ ਭੱਜਿਆ ਜਾਂਦਾ ਹੈਗਾ। ਮੇਰੇ ਤਾਂ ਆਪ ਲੱਤਾਂ ਬਾਹਾਂ ਚ ਕੜੇਲਾਂ ਪਈ ਜਾਂਦੀਆਂ ਨੇਗੀਆਂ। ਕਦੇ ਜਾਤ ਪੁੱਛੀ ਹੈ ਮੇਰੀ ਵੀ ਕਿਵੇਂ ਮੰਮੀ ਤੂੰ? ਮੈਂ ਤਾਂ ਭਾਈ ਆਪ ਬਿਮਾਰ ਆਂਗੀ ਹੈ, ਮੈਥੋਂ ਨਹੀਂ ਤੁਹਾਡਾ ਲੰਗਰ ਥੱਪਿਆ ਜਾਂਦਾ। ਸ਼ਾਮ ਨੂੰ ਮੁੜ ਆਇਓ।
ਕੋਈ ਨਹੀਂ, ਆ ਕੇ ਪਕਾ ਲਾਂਗੇ, ਪਹਿਲਾਂ ਸਾਨੂੰ ਜਾ ਤਾਂ ਆਉਣ ਦੇ।
ਜਿਹੜੀ ਇਹਦੀ ਮਾਂ ਬਿਮਾਰ ਹੋਊਗੀ, ਉਹੀ ਲਾ ਕੇ ਬਹਾਨਾ ਤੁਰ ਪੈਂਦੀ ਹੈਗੀ। ਰੋਜ਼ ਭਾਈ ਬਹਿ ਜੂਗੀ ਕੱਪੜੇ ਪਾ ਕੇ ਤਿਆਰ ਹੋ ਕੇ, ਉਹ ਉਦੋਂ ਉਹਦੇ ਮਗਰ ਲੱਗਦਾ ਸਾਰਾ ਦਿਨ। ਡੱਕਾ ਮੈਂ ਵੀ ਨਹੀਂ ਤੋੜਦੀ ਹੁਣ।
ਲੈ ਮੰਮੀ ਤਾਂ ਮੰਜੇ ਤੇ ਪਈ ਐ, ਜ਼ਿਆਦਾ ਬਿਮਾਰ ਲੱਗਦੀ ਐ ਮੈਨੂੰ ਤਾਂ।
ਠੀਕ ਆ ਮੰਮੀ ਹੁਣ?
ਹਾਂ, ਠੀਕ ਆ ਪੁੱਤ।
ਉਹ ਲੈ ਭੈਣ ਤੇ ਬਾਈ ਵੀ ਆ ਗਏ।
ਬੂਏ, ਤੈਂ ਕਿਉਂ ਫੋਨ ਕਰਤਾ? ਦੇਖ ਲੈ ਜਵਾਕੜੀ ਕਿੰਨੀ ਉਹ ਹੋ ਰਹੀ ਆ।
ਮੰਮੀ ਠੀਕ ਹੋ ਤੁਸੀਂ? ਕੀ ਹੋ ਗਿਆ?
ਹਾਂ, ਠੀਕ ਆ, ਬਸ ਠੀਕ ਆ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ ਹੁਣ?
ਹਾਂ, ਠੀਕ ਆ।
ਹੁਣ ਤਾਂ ਠੀਕ ਆ ਬਾਈ ਮੰਮੀ, ਪਹਿਲਾਂ ਤਾਂ ਮੈਂ ਡਰ ਗਿਆ ਸੀ।
ਪਹਿਲਾਂ ਵੀ ਕਦੇ ਪਿਆ ਸੀਗਾ ਦੌਰਾ?
ਨਾ ਬਾਈ, ਪਹਿਲਾਂ ਤਾਂ ਕਾਹਨੂੰ, ਡਾਕਟਰ ਕਹਿੰਦਾ ਐਤਕੀ ਸ਼ੂਗਰ ਵਾਲਾ ਵੱਧ ਗਿਆ ਸੀਗਾ।
ਅੱਛਾ।
ਮੈਂ ਪਾਣੀ ਲੈ ਕੇ ਆਉਣਾ ਚਲੋ।
ਮੰਮੀ ਤੁਸੀਂ ਦਵਾਈ ਨਹੀਂ ਲੈਂਦੇ ਟਾਈਮ ਤੇ, ਕਿ ਧਿਆਨ ਕਿਉਂ ਨਹੀਂ ਰੱਖਦੇ ਆਪਦਾ?
ਨਾ ਪੁੱਤ, ਦਵਾਈ ਤਾਂ ਖਾਈ ਜਾਂਦੀ ਆ।
ਫਿਰ ਕੀ ਹੋ ਗਿਆ ਸੀਗਾ?
ਬਸ ਇੱਕੋ ਲੱਖ ਤੋਂ ਹੀ ਸ਼ੂਗਰ ਵੱਧ ਗਿਆ। ਉਹ ਮਿੱਠਾ ਮੁੱਠਾ ਵੀ ਘਟਾ ਰੱਖਿਆ ਗਾ। ਇੱਕ ਭੋਗ ਭੂਗ ਜੇ ਆ ਗਏ, ਬਸ ਉੱਥੇ ਮਾੜਾ ਮੋਟਾ ਮਿੱਠਾ ਖਾਧਾ ਗਿਆ।
ਪਰਹੇਜ਼ ਰੱਖਿਆ ਕਰੋ ਤੁਸੀਂ, ਤੁਹਾਨੂੰ ਪਤਾ ਤਾਂ ਹੈਗਾ ਤੁਹਾਡਾ ਸ਼ੂਗਰ ਉਹਦੀ ਵੱਧ ਜਾਂਦਾਗਾ।
ਹੋ ਅੱਗੇ ਤਾਂ ਕਿਤੇ ਵਧਿਆ ਨਹੀਂ ਸੀ।
ਮੈਨੂੰ ਤੂੰ ਧਿਆਨ ਨਹੀਂ ਰੱਖਦਾ ਹੈਗਾ ਮੰਮੀ ਦਾ।
ਉਹ ਭੈਣੇ ਮੈਂ ਕੀ ਕਰਾਂ, ਮੈਂ ਹੁਣ ਜਦੋਂ ਘਰੇ ਹੁੰਦਾ ਉਦੋਂ ਤਾਂ ਮੈਂ ਨਿਗਾਹ ਰੱਖਦਾ, ਜਦੋਂ ਮੈਂ ਨਹੀਂ ਹੁੰਦਾ ਉਦੋਂ ਪੂਰਾ ਐ ਚਾਹ 'ਚ ਮਿੱਠਾ ਪਾ ਕੇ ਪੀ ਜਾਂਦੀ ਰਹਿੰਦੀ ਆ।
ਮਾੜਾ ਜਿਹਾ ਧਿਆਨ ਰੱਖਿਆ ਕਰ, ਹੁਣ ਮੈਂ ਵੀ ਨਹੀਂ ਇੱਥੇ ਹੈਗੀ, ਹੁਣ ਤੈਨੂੰ ਹੀ ਧਿਆਨ ਰੱਖਣਾ ਪਊਗਾ।
ਹੁਣ ਮੈਥੋਂ ਸਾਰਾ ਦਿਨ ਘਰੇ ਰਿਹਾ ਨਹੀਂ ਜਾਂਦਾ ਗਾ, ਕੰਮ ਕੁੰਮ ਜਾਣਾ ਹੀ ਪੈਂਦਾ ਬਾਹਰ ਅੰਦਰ।
ਮੰਮੀ ਤੂੰ ਆਪ ਵੀ ਧਿਆਨ ਰੱਖਿਆ ਕਰ, ਐ ਨਾ ਕਰਿਆ ਕਰ।
ਨਾ ਪੁੱਤ, ਹੁਣ ਤਾਂ ਮੈਂ ਧਿਆਨ ਹੀ ਰੱਖਿਆ ਕਰੂੰ। ਹੁਣ ਤਾਂ ਇੱਕੋ ਲੱਖ ਹੀ ਵੱਧ ਗਿਆ ਸ਼ੂਗਰ, ਪਤਾ ਨਹੀਂ ਲੱਗਿਆ।
ਮੈਨੂੰ ਕਿਹੜੇ ਡਾਕਟਰ ਦੇ ਦਿਖਾ ਕੇ ਆਏ ਸੀ ਫਿਰ?
ਉਹ ਸੀ ਬਈ ਪ੍ਰਾਈਵੇਟ ਖੁੱਲਿਆ ਇੱਕ ਨਵਾਂ ਹਸਪਤਾਲ, ਉਹ 'ਚ ਦਿਖਾਇਆ ਸੀ।
ਉਹ ਤਾਂ ਤੂੰ ਛੱਡ ਪਰੇ, ਤੂੰ ਨਾ ਇੱਕ ਸਰਕਾਰੀ 'ਚ ਡਾਕਟਰ ਆਇਆ ਸ਼ੂਗਰ ਵਾਲਾ, ਬਾਹਲਾ ਵਧੀਆ ਕਹਿੰਦੇ, ਉੱਥੇ ਦਿਖਾ ਕੇ ਆਈ ਇੱਕ ਵਾਰੀ ਜਾ ਕੇ।
ਹਾਂ। ਅੱਛਾ। ਨਵਾਂ ਹੈ? ਦਿਖਾ ਦਾਂ ਚਲ, ਕੇਰਾਂ ਦਵਾਈ ਲਿੱਤੀ ਆ ਨਾ, ਫਿਰ ਦੇਖਦੇ ਹਾਂ ਕੀ ਬਣਦਾ।
ਹਾਂ ਹਾਂ।
ਇੱਕ ਦੋ ਦਿਨ ਦਵਾਈ ਦੇ ਕੇ ਦੇਖ ਲਓ, ਨਹੀਂ ਫਿਰ ਉੱਥੇ ਦਿਖਾਇਆ ਆਇਓ।
ਹਾਂ, ਹੁਣ ਤਾਂ ਊਂ ਠੀਕ ਆ, ਫਰਕ ਹੈਗਾ ਪਹਿਲਾਂ ਨਾਲੋਂ ਤਾਂ। ਚਲੋ ਬਾਈ, ਹੁਣ ਤੁਸੀਂ ਕਰ ਲਓ ਘੰਟਾ ਦੋ ਘੰਟੇ ਆਰਾਮ, ਮੈਂ ਠੰਡਾ ਠੰਡਾ ਲਿਆਉਣਾ ਫਿਰ।
ਆ ਗਲਾਸ ਲੈ ਜਾ।
ਤੁਸੀਂ ਪੈ ਜਾਓ, ਮਨੂ ਠੰਡਾ ਲੈਣ ਗਿਆ, ਉਹਨਾਂ ਰੈਸਟ ਕਰ ਲਓ। ਮੰਮੀ, ਤੁਸੀਂ ਵੀ ਪੈ ਜਾਓ, ਲੈ ਮੈਂ ਸਿਰ ਦੱਬ ਦਿਆਂ ਤੁਹਾਡਾ। ਕੋਈ ਕੰਮ ਤਾਂ ਨਹੀਂ ਰਹਿੰਦਾ ਹੈਗਾ? ਮੈਂ ਕੰਮ ਕਰ ਦਿੰਨੀ ਆ, ਕੋਈ ਕੰਮ ਕਰਨ ਵਾਲਾ ਪਿਆ ਤਾਂ।
ਨਾ ਬਸ ਪੁੱਤ, ਕਰ ਲਿਆ ਸੀ ਉਹਨੇ ਮਨੂ ਨੇ ਕੰਮ।
ਲੈ ਬਾਹਾਂ ਦੱਬ ਦਿਆਂ।
ਚੱਲ aman, ਚੱਲੀਏ ਫਿਰ ਹੁਣ ਆਪਾਂ, ਡੀਕਦੀ ਹੋਊ ਮੰਮੀ ਆਪਾਂ ਨੂੰ।
ਮੈਂ ਤਾਂ ਕਹਿੰਦਾ ਸੀ ਬਈ ਭੈਣ ਨੂੰ ਛੱਡ ਜਾਂਦੇ ਦੋ ਕੁ ਦਿਨ ਯਾਰ, ਮੈਂ ਬਾਹਰ ਅੰਦਰ ਵਗ ਜਾਂਦਾ ਫਿਰ। ਹੁਣ ਦੋ ਕੁ ਦਿਨਾਂ 'ਚ ਠੀਕ ਹੋ ਗਈ ਜਦੋਂ ਮੰਮੀ, ਫੇਰ ਵਗ ਜਾਂਦੇ।
ਚੱਲ ਫਿਰ aman, ਜੇ ਔਖਾ ਹੈਗਾ ਮੰਨੂ ਨੂੰ ਤੂੰ ਲਾ ਲੈ ਦੋ ਦਿਨ।
ਪਰ ਮੰਮੀ ਤਾਂ ਕਹਿੰਦੇ ਸੀ ਵੀ ਮੁੜ ਆਇਓ ਸ਼ਾਮ ਤੱਕ।
ਚੱਲ ਪੁੱਤ, ਤੂੰ ਵਗ ਜਾ, ਮੈਂ ਸਾਰ ਲੂੰਗੀ, ਮੇਰਾ ਫਿਕਰ ਨਾ ਕਰੀ।
ਮੇਰੀ ਸੱਸ ਵੀ ਬਿਮਾਰ ਹੈ ਮੰਮੀ।
ਫਿਰ ਤੁਸੀਂ ਵਗ ਜਾਓ ਪੁੱਤ।
ਚੱਲ ਫਿਰ ਚੱਲੀਏ।
ਮੰਮੀ, ਤੁਸੀਂ ਤਾਂ ਪੈ ਜਾਓ, ਕੋਈ ਨਾ ਅਸੀਂ ਵਗ ਜਾਂਗੇ। ਪੈ ਜਾਓ, ਪੈ ਜਾਓ, ਰੈਸਟ ਕਰ ਲਓ, ਐਵੇਂ ਨਾ ਧੁੱਪੇ ਫਿਰੋ।
ਚੰਗਾ।
ਚੰਗਾ ਮਨੂ।
ਠੀਕ ਆ ਬਈ।
ਚੰਗਾ ਜੀ।
ਮਨੂ, ਮੈਨੂੰ ਦੱਸਦੀ ਚੰਗਾ ਫੋਨ ਕਰਕੇ ਸ਼ਾਮ ਤੱਕ ਵੀ ਮੰਮੀ ਕਿਵੇਂ ਨੇ। ਨਾਲ ਧਿਆਨ ਰੱਖਿਆ ਕਰ ਤੂੰ, ਬਾਹਲਾ ਬਾਹਰ ਨਾ ਫਿਰਿਆ ਕਰ। ਜਿੰਨਾ ਚਿਰ ਠੀਕ ਨਹੀਂ ਨਾ ਹੁੰਦੀ, ਘਰੀ ਰਹੀਂ ਚੰਗਾ।
ਲੈ ਹਜੇ ਥਾਈ ਨਹੀਂ ਆਏ ਹੈਗੇ, ਮੈਨੂੰ ਤਾਂ ਲੱਗਦਾ ਮਹਾਰਾਣੀ ਰਹੂਗੀ। ਚੰਗਾ ਮਾਂ ਦਾ ਬਹਾਨਾ ਤੇ ਹੈ ਐਵੇਂ।
ਮੰਮੀ, ਭੁੱਖ ਲੱਗੀ ਪਈ ਆ, ਰੋਟੀ ਪਕਾ ਲੈਂਦੀ।
ਹਾਂ ਮੰਮੀ, ਭੁੱਖ ਤਾਂ ਮੈਨੂੰ ਬਹੁਤ ਲੱਗੀ ਪਈ ਆ, ਬਣਾ ਲਾ।
ਦੇਖੋ ਮੁੰਡਿਓ, ਮੇਰੀ ਗੱਲ ਸੁਣ ਲਓ, ਰੋਟੀ ਤਾਂ ਨਾ ਆਮਨੀ ਆ ਕੇ ਪਕਾਊਗੀ, ਮੈਥੋਂ ਨਹੀਂ ਕੁਛ ਹੁੰਦਾ ਹੈਗਾ, ਮੇਰੇ ਤਾਂ ਹੱਡ ਪੈਰ ਦੁਖੀ ਜਾਂਦੇ ਨੇਗੇ।
ਲੈ ਮੰਮੀ, ਜੇ ਭਾਬੀ ਦੋ ਸਾਲ ਹੋਰ ਨਾ ਆਉਂਦੀ, ਫਿਰ ਵੀ ਉਹ ਸਾਰਾ ਕੰਮ ਤੁਸੀਂ ਕਰਦੇ। ਹੁਣ ਸਾਰਾ ਕੰਮ ਭਾਬੀ ਦੇ ਸਿੱਟ ਰੱਖਿਆ।
ਵੱਡਾ ਆਇਆ ਭਾਬੀ ਦਾ ਹੇਜਲਾ, ਤੂੰ ਉਹ ਭਾਬੀ ਦਾ ਮੁੰਡਾ ਹੈ ਕਿ ਮੇਰਾ ਮੁੰਡਾ ਹੈਗਾ? ਪਹਿਲਾਂ ਤਾਂ ਉਹ ਵੱਡਾ ਉਹਦਾ ਚਮਚਾ ਬਣਿਆ ਪਿਆ ਤੀ, ਹੁਣ ਤੁਸੀਂ ਦੋਨੇ ਉਹਦੇ ਚਮਚੇ ਬਣ ਗਏ।
ਕਾਹਨੂੰ ਮੰਮੀ ਬਲੱਡ ਵਧਾਈ ਜੰਨੀ ਆ? ਚੱਲ ਗੁਰੀ ਯਾਰ ਦੁਕਾਨ ਤੇ ਆਪਾਂ ਕੁਝ ਖਾ ਆਉਂਦੇ ਆਗੇ, ਨਹੀਂ ਤਾਂ ਮੰਮੀ ਅੱਜ ਆਪਾਂ ਨੂੰ ਭੁੱਖੇ ਮਾਰ ਦੂਗੀ। ਉਹ ਲੈ ਭਾਬੀ ਵੀ ਆ ਗਈ।
ਨਹੀਂ ਆ ਗਈ, ਬਾਈ ਟਾਈਮ ਲਾਤਾ।
ਉਹ ਮੰਮੀ ਮੰਮੀ ਬਿਮਾਰ ਸੀਗੀ, ਉਹ ਤਾਂ ਕਹਿੰਦੇ ਸੀ ਵੀ ਰਹਿ ਪਾ ਦੋ ਚਾਰ ਦਿਨ।
ਤਾਂ ਇਹ ਤਾਂ ਕਹਿਤਾ, ਘਰੇ ਕੰਮ ਕੌਣ ਕਰਦਾ? ਇਹਦੀ ਮਾਂ ਬਿਮਾਰ ਹੈ, ਮਰੀ ਤਾਂ ਨਹੀਂ, ਕਿਵੇਂ ਮੂੰਹ ਲਮਕਾਇਆ।
ਮੰਮੀ, ਕੁਛ ਤਾਂ ਸੋਚ ਕੇ ਬੋਲ, ਇਹ ਤਾਂ ਪਹਿਲੀ ਰੋਂਦੀ ਆਈ ਐ।
ਵੇ ਤੂੰ ਤਾਂ ਮੇਰੇ ਹੱਥੋਂ ਗਿਆ ਹੁਣ, ਆ ਛੋਟੇ ਵੀ ਨਾ ਮੇਰੇ ਹੱਥਾਂ ਚੋਂ ਨਿਕਲ ਜਾਣ। ਤੂੰ ਤਾਂ ਤੀਵੀਂ ਦਾ ਗੁਲਾਮ ਬਣਿਆ ਬੈਠਾ, ਕਿਤੇ ਇਹ ਨਾ ਬਣ ਜਾਣ।
ਮੰਮੀ, ਗੁਲਾਮ ਤਾਂ ਗੁਲਾਮ ਹੀ ਸਹੀ, ਮੈਂ ਤਾਂ ਆਪਦੀ ਘਰ ਵਾਲੀ ਦਾ ਸਾਥ ਦੇਊਂਗਾ। ਤੁਸੀਂ ਚੰਗਾ ਨਹੀਂ ਕੀਤਾ ਨਾਲੇ ਉਹਦੀ ਮੰਮੀ ਬਾਰੇ ਇੰਨਾ ਮਾੜਾ ਬੋਲ ਕੇ।
ਹਾਏ ਹਾਏ ਬੇ, ਮੈਂ ਤੇਰਾ ਮਾੜਾ ਕਰਤਾ? ਜੰਮਿਆ, ਪਾਲਿਆ, ਪੜਾਇਆ, ਸਭ ਕੁਝ ਤੇਰਾ ਕੀਤਾ, ਹੁਣ ਤੂੰ ਮੈਨੂੰ ਐਂ ਬੋਲਦਾ।
ਆਹ ਚੰਗੀ ਗੱਲ ਹੈ ਮੰਮੀ, ਪਹਿਲਾਂ ਬੁਰਾ ਭਲਾ ਬੋਲ ਲਿਆ ਕਰ, ਬਾਅਦ ਚ ਇਮੋਸ਼ਨਲ ਸੀਨ ਕ੍ਰੀਏਟ ਕਰ ਲਿਆ ਕਰ। ਤੇਰਾ ਵੀ ਕੋਈ ਜਵਾਬ ਨਹੀਂ ਮੰਮੀ।
ਲੈ ਗੁਰੀ ਯਾਰ, ਆਟਾ ਵੀ ਲਾ ਦੀ ਯਾਰ। ਯਾਰ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂ ਦੱਸ।
ਯਾਰ ਮੰਮੀ ਹਨਾ ਭਾਬੀ ਨਾਲ ਕਿੰਨਾ ਵਿਵਹਾਰ ਮਾੜਾ ਵਿਵਹਾਰ ਕਰਦੀ ਹਨਾ ਯਾਰ।
ਉਹ ਇਹ ਤਾਂ ਹੈ, ਕੱਲ ਨਹੀਂ ਜਦੋਂ ਆਪਾਂ ਕਿਹਾ ਵੀ ਰੋਟੀ ਪਕਾ ਦੇ, ਕਹਿੰਦੀ ਜਦੋਂ ਉਹ ਆਊ ਫੇਰ ਹੀ ਪਕਾਊ।
ਹਾਂ, ਹੋਰ ਯਾਰ।
ਯਾਰ ਮੈਨੂੰ ਤਾਂ ਨਾ ਦੇਖ ਕੇ ਵਿਆਹ ਕਰਾਉਣ ਨੂੰ ਵੀ ਨਹੀਂ ਜੀ ਕਰਦਾ।
ਹਾਂ ਗੁਰੀ, ਤੂੰ ਤਾਂ ਮੇਰੇ ਦਿਲ ਦੀ ਗੱਲ ਹੀ ਕਹਿਤੀ ਯਾਰ। ਜਦੋਂ Gogi ਵੀਰੇ ਦਾ ਵਿਆਹ ਨਹੀਂ ਹੋਇਆ ਸੀਗਾ, ਮਾਂ ਕਿਵੇਂ ਲੋਕਾਂ ਦੀ ਮਿੰਨਤਾਂ ਕਰਦੀ ਹੁੰਦੀ ਸੀਗੀ ਵੀ ਮੇਰੇ Gogi ਨੂੰ ਸਾਕ ਕਰਾ ਦਿਓ।
ਹੂੰ, ਉਹ ਤਾਂ ਬਥੇਰੀਆਂ ਮਿੰਨਤਾਂ ਕਰਦੀ ਸੀ, ਆ ਹੁਣ ਦੇਖ ਲਾ, ਜਦੋਂ ਦਾ ਵਿਆਹ ਹੋਇਆ ਭਾਬੀ ਨਾਲ ਇੱਟ ਕੁੱਤੇ ਵਾਲਾ ਵੈਰ ਹੈ।
ਪਤਾ ਨਹੀਂ ਯਾਰ, ਜਦੋਂ ਔਰਤਾਂ ਸੱਸਾਂ ਬਣ ਜਾਂਦੀਆਂ ਨੇ, ਇਦਾਂ ਕਿਉਂ ਕਰਦੀਆਂ ਨੇ?
ਇਹ ਤਾਂ ਉਹੀ ਜਾਣਨ ਯਾਰ, ਆਪਾਂ ਨੂੰ ਤਾਂ ਕੀ ਪਤਾ। ਚੱਲ ਆਪਾਂ ਤਾਂ ਕੰਮ ਕਰੀਏ ਆਪਦਾ।
ਚਲ ਆ ਜੀ ਜਲਦੀ ਯਾਰ, ਰੋਟੀ ਜਿਹੜੀ ਖਾ ਲਈ ਇੱਥੇ ਆ ਕੇ।
ਹਾਂ ਹਾਂ, ਕੋਈ ਨਹੀਂ।
Gogi ਤੇ ਮੰਮੀ ਦਾ ਬੈਠਿਆ ਬਾਹਰ।
ਲੈ ਨੀ ਵੀਰਪਾਲ ਆਉਂਦੀ ਹੈ।
ਠੰਡ ਹੈ ਜੀ, ਫਿਰ ਅੱਜ ਬਾਹਰ ਹੀ ਬੈਠਣਾ ਸੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਭੈਣੇ।
ਠੀਕ ਠਾਕ, ਵਧੀਆ, ਤੂੰ ਦੱਸ?
ਸਤਿ ਸ਼੍ਰੀ ਅਕਾਲ Gogi. ਹੋਰ Gogi ਠੀਕ ਹੈ?
ਅਸੀਂ ਕੰਮ
ਸਤਿ ਸ੍ਰੀ ਅਕਾਲ।
ਆਜੋ ਇੱਧਰ ਹੀ ਆਜੋ।
ਹਾਂ ਠੀਕ ਠਾਕ, ਵਧੀਆ, ਬਹਿ ਜਾਓ।
ਹੋਰ ਹੋ ਗਈ।
ਠੀਕ ਹੈ ਜੀ, ਵਧੀਆ। ਅੱਜ ਕਿਵੇਂ ਪਛਾਣ ਜੇ ਚ ਨਹੀਂ ਆਉਂਦੇ, ਪੱਗ ਜੀ ਬੰਨੀ ਫਿਰਦੇ ਹੋਏ?
ਉਹ ਯਾਰ ਬਸ ਉਹਨਾਂ ਨੂੰ ਵਧੀਆ ਲੱਗੀ ਪੱਗ ਜੀ, ਪੱਗ ਬੰਨ ਕੇ ਦੇਖੀ, ਮੈਂ ਬੰਨ ਸਿੱਖ ਹੀ ਲੈਣਾ ਪੱਗ ਬੰਨਣੀ।
ਅੱਛਾ, ਵਧੀਆ, ਪੱਗ ਤਾਂ ਬੰਨਿਆ ਕਰੋ।
ਹੋਰ ਇੱਕ ਆਹ ਵਾਲ ਜੇ ਰਹੇ ਨਹੀਂ, ਗੰਜੇ ਜੇ ਹੋ ਗਏ ਜਮੀ।
ਅੱਛਾ,
ਹੋਰ
ਕੱਲ ਤੂੰ ਜਵਾਕਾਂ ਨੂੰ ਲਿਆਉਂਦੀ ਨਾਲ?
ਮੰਮੀ ਉਹ ਕਿੱਥੇ ਠੀਕ ਆਉਂਦੇ ਸੀ, ਦੋ ਤਾਂ ਮਹਾ ਘੰਟੇ ਜਾਣਾਗਾ, ਉਹ ਘਰੀ ਖੇਡੀ ਖੁੱਡੀ ਜਾਂਦੇ ਨੇਗੇ।
ਲੈ ਉਹ ਮਿਲ ਜਾਂਦੇ ਨਾਲ ਆ ਕੇ।
ਕੋਈ ਨਾ ਕਦੇ ਫੇਰ ਮਿਲ ਜਾਣਗੇ, ਕਦੇ ਆ ਜਾਣਗੇ ਫਿਰ।
ਹੋਰ ਜੀਰੀ ਜੂਰੀ ਦਾ ਕਿਵੇਂ ਜੀ?
ਇਹ ਤਾਂ ਲੇਟ ਹੀ ਲਾਵਾਂਗੇ Gogi ਯਾਰ, ਮੂੰਗੀ ਬੀਜ ਰੱਖੀ ਆ, ਮੱਕੀ ਚਾਰ ਚੂਰ ਪਾਵਾਂਗੇ, ਹੋਰ ਛੱਬੀ ਲਾਵਾਂਗੇ ਸਾਰੇ।
ਕਿਉਂ ਜੀ? ਅੱਛਾ, ਮੈਂ ਕਿਹਾ ਮੀਂਹ ਜਿਹਾ ਪੈ ਗਿਆ ਤੀ ਹੁਣ।
ਨਾ ਨਾ, ਫਿਰ ਹਲੇ ਆ ਮੀਂਹ ਨਾਲ ਕੀ ਹੁੰਦਾ ਯਾਰ।
ਮੀਂਹ ਤਾਂ ਆਉਣਗੇ, ਹੋਰ ਵੀ ਆਉਣਗੇ ਹਜੇ।
ਹੋਰ ਸਾਉਣ ਚ ਲਾਵਾਂਗੇ ਜਾ ਕੇ।
ਸਾਉਣ ਚ ਨਹੀਂ ਪਤਾ ਮੀਂਹ ਨਾ ਆਉਣ,
ਚੱਲ ਦੇਖੀ ਜਾਓ ਫਿਰ, ਹੁਣ ਮਹੀਨਾ ਲੇਟ ਤਾਂ ਲੱਗੂ, ਕੋਈ ਪਤਾ ਨਹੀਂ ਹਲੇ, ਸਾਉਣ ਵਾਲੇ ਮੀਂਹ ਤਾਂ ਪੈਂਦੀ ਹੈ।
ਕਹਿੰਦੇ ਮਾਨਸੂਨ ਹੁਣ ਆ ਗਈਆਂ।
ਵੀਰਪਾਲ ਅੱਜ ਤਾਂ ਰਹੋ ਤੁਸੀਂ।
ਤੇ ਮੰਮੀ ਦੇਖਾਂਗੇ ਮੰਮੀ, ਰਿਹਾ ਤਾਂ ਕਿੱਥੇ ਜਾਂਦਾ ਹੈਗਾ। ਤੇ ਹੋਰ aman ਨਹੀਂ ਦੀਂਦੀ?
ਉਹ ਅੰਦਰ ਹੀ ਹੈ।
ਮੈਂ ਲਿਆਉਣਾ ਬੁਲਾ ਕੇ ਅੰਮੀ ਉਹਨੂੰ ਫਿਰ
ਬੁਲਾ ਲਿਆ, ਨਾਲੇ ਉਹਨੂੰ ਕਹਦੇ ਪਾਣੀ ਲਿਆਵੇ ਪਹਿਲਾਂ, ਫਿਰ ਚਾਹ ਬਣਾ ਲੂਗੀ।
ਕਹਿ ਦੇਣਾ।
ਤੇ ਬੇਬੇ ਠੀਕ ਹੈ?
ਹਾਂ ਠੀਕ ਹੈ ਉਹ ਵੀ।
ਅੱਛਾ, ਅੰਦਰ ਹੀ ਪਏ ਨੇ।
ਬਸ ਉਹ ਲੱਤਾਂ ਬਾਹਾਂ ਜਿਹੀਆਂ ਤਾਂ ਐਂ ਦੁਖਦੀਆਂ ਹੀ ਰਹਿੰਦੀਆਂ ਨੇ ਹਨਾ, ਬੁੜੇ ਸਰੀਰ ਹੋ ਜਾਂਦਾ ਜਦੋਂ।
ਹੂੰ। ਹੋਰ ਮੰਮੀ ਫਿਰ ਵੱਡੀ ਉਮਰ 'ਚ ਤਾਂ ਲੱਤਾਂ ਬਾਹਾਂ ਦੁਖਣੀਆਂ ਹੀ ਨੇ, ਉਮਰ ਵੱਡੀ ਹੋ ਰਹੀ ਹੈ ਨਾ ਫਿਰ ਬੇਬੇ ਦੀ ਉਮਰ ਦੇ ਹਿਸਾਬ ਨਾਲ ਦੁਖਦੀਆਂ ਨੇ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਹੋ ਹੁਣ ਤੁਸੀਂ?
ਠੀਕ ਆ ਪੁੱਤ, ਬੰਦੇ ਦਾ ਕੀ ਪਤਾ ਪੁੱਤ, ਆ ਕੇ ਮਿਲ ਜਾਣ, ਕੀ ਬੰਦੇ ਦਾ ਭਰੋਸਾ ਹੈਗਾ।
ਕਿਉਂ, ਕੀ ਗੱਲ, ਠੀਕ ਨਹੀਂ ਹੈਗੇ ਹਜੇ ਤੁਸੀਂ?
ਨਾ ਪੁੱਤ, ਹੁਣ ਮੈਨੂੰ ਆਪਦਾ ਆਪ ਹੀ ਸਰੀਰ ਦਿਖੀ ਜਾਂਦਾ, ਹੁਣ ਨੀ ਮੈਂ ਬਚਦੀ।
ਐ ਨਾ ਕਹੋ ਤੁਸੀਂ, ਕੋਈ ਨਾ ਮੈਂ ਇਹਨਾਂ ਨਾਲ ਗੱਲ ਕਰਦੀ ਹਾਂ, ਫਿਰ ਅਸੀਂ ਆ ਜਾਂਗੇ ਮਿਲਣ ਤੁਹਾਨੂੰ।
ਠੀਕ ਆ ਪੁੱਤ, ਫਿਰ ਆ ਜਾਇਓ।
ਠੀਕ ਹੈ ਮੰਮੀ।
ਕਿਹਦਾ ਫੋਨ ਸੀ ਹੁਣ?
ਮੰਮੀ ਦਾ ਫੋਨ ਸੀ, ਉਹ ਤਾਂ ਠੀਕ ਨਹੀਂ ਹੈਗੇ ਗੇ।
ਅੱਛਾ,
ਉਹ ਤਾਂ ਕਹਿੰਦੇ ਮੈਨੂੰ ਆ ਕੇ ਮਿਲ ਜਾ, ਮੇਰਾ ਕੀ ਪਤਾ, ਮੈਨੂੰ ਮੇਰਾ ਸਰੀਰ ਦਿਖੀ ਜਾਂਦਾ।
ਚਲੋ ਤਾਂ ਆਪਾਂ ਫਿਰ ਜਾ ਆਵਾਂਗੇ। ਹੁਣ ਭੈਣ ਤੇ ਜੀਜਾ ਆਏ ਨੇ ਬਾਹਰੇ।
ਅੱਛਾ,
ਹਾਂ, ਤੂੰ ਮਿਲ ਲੈ ਮਾੜਾ ਜਿਹਾ ਜਾ ਕੇ।
ਠੀਕ ਹੈ, ਚਲੋ।
ਆ ਜਾ।
ਹੋਰ ਮੰਮੀ ਨੂੰ ਵਧੀਆ ਕੰਮ ਕਰਦੀ ਹੈ ਤੇਰੀ?
ਕਰੀ ਜਾਂਦੀ ਹੈ ਭਾਈ, ਆਹੀ ਰੋਟੀ ਟੁੱਕੀ ਹੈ, ਹੋਰ ਕਿਹੜਾ ਇੱਥੇ ਕੋਈ ਕੰਮ ਹੈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਅਮਨ ਠੀਕ ਹੈ?
ਹਾਂਜੀ, ਠੀਕ ਹੈ ਜੀ, ਵਧੀਆ।
ਚਲ, ਹੋਰ ਕਿਵੇਂ ਅੰਦਰ ਹੀ ਬੜੀ ਬੈਠੀ ਸੀ? ਹੈਂ?
ਹਾਂ, ਮੈਂ ਅੰਦਰ ਬੈਠੀ ਸੀ, ਮੰਮੀ ਦਾ ਫੋਨ ਆਇਆ ਸੀ।
ਅੱਛਾ, ਕਿਵੇਂ ਤੇਰੀ ਮੰਮੀ ਠੀਕ ਨੇ?
ਹਾਂਜੀ। ਨਾ, ਠੀਕ ਨਹੀਂ ਹੈਗੇ ਹਜੇ।
ਕੱਲੀ ਸਤਿ ਸ੍ਰੀ ਅਕਾਲ ਮੱਥੇ 'ਚ ਮਾਰੀ ਆ ਕੇ ਪਾਣੀ ਧਾਣੀ ਤਾਂ ਲਿਆਉਂਦੀ, ਕੁੜੀ ਪ੍ਰਾਹੁਣਾ ਆਏ ਨੇ, ਤੈਨੂੰ ਪਤਾ ਨਹੀਂ ਗਰਮੀ ਦਾ ਮਹੀਨਾ ਹੈਗਾ।
ਹਾਂਜੀ, ਮੈਂ ਲੈ ਕੇ ਆਉਣੀ ਆ।
ਮੰਮੀ, ਤੁਸੀਂ ਐਂ ਕਿਉਂ ਬੋਲਦੇ ਹੋ ਭਾਬੀ ਨੂੰ? ਭੱਜ ਕੇ ਪੈਨੇ ਹੋਗੇ। ਮਾੜਾ ਮੋਟਾ ਕੰਮ ਕਰਨਾ ਪਿਆਰ ਨਾਲ ਕਿਹਾ ਕਰੋ।
ਤੈਨੂੰ ਕੀ ਪਤਾ ਵੀਰਪਾਲ, ਇਹ ਤਾਂ ਖਿੱਚ ਕੇ ਰੱਖਣੀ ਪੈਂਦੀ ਹੈ, ਫੇਰ ਲੋਟ ਆਉਂਦੀ ਹੈਗੀ, ਤੇ ਨਹੀਂ ਤਾਂ ਇਹ ਨਾ ਮੁੰਡਾ ਹੈਗਾ, ਮੁੰਡਾ ਨੇ ਸਿਰ ਤੇ ਚੜਾ ਰੱਖੀ ਹੈ ਇਹ, ਕਿਸੇ ਦਾ ਤਾਂ ਡਰ ਹੋਣਾ ਹੀ ਚਾਹੀਦਾ, ਨਹੀਂ ਤਾਂ ਇਹ ਮੇਰੇ ਸਿਰ 'ਚ ਗਲੀਆਂ ਕਰ ਦੂ।
ਨਹੀਂ ਮੰਮੀ, ਇੰਨਾ ਨਹੀਂ ਭੱਜ ਕੇ ਪੈਣਾ ਚਾਹੀਦਾ। ਆਏ ਗਏ ਤੋਂ ਵੀ ਮਾੜਾ ਜਿਹਾ ਦੇਖਣਾ ਚਾਹੀਦਾ ਵੀ ਆਇਆ ਗਿਆ ਆ ਰਿਹਾ ਹੈਗਾ। ਚੱਲ ਮੈਂ ਤਾਂ ਘਰ ਦੀ ਕੁੜੀ ਆਂ, ਮੇਰਾ ਤਾਂ ਸਰ ਗਿਆ। ਕਈ ਵਾਰ ਕੋਈ ਬਗਾਨਾ ਆਇਆ ਬੈਠਾ ਹੁੰਦਾ, ਅਗਲਾ ਕਹੂ ਇਹ ਐਂ ਬੋਲਦੀ ਹੈਗੀ।
ਤੇ ਦੀਦਾ ਨਹੀਂ, ਤੇਰੀ ਅੱਖਾਂ ਫੁੱਟੀਆਂ ਹੋਈਆਂ ਨੇਗੀਆਂ, ਉੱਤੇ ਡੋਲਤਾ ਪਾਣੀ, ਅਕਲ ਹੀ ਨਹੀਂ ਦਿੱਤੀ ਹੈਗੀ।
ਮੰਮੀ, ਮੈਂ ਤੁਹਾਡੀ ਕਿੰਨੀ ਕਰਿਆ ਤਾਂ ਹੈਗਾ ਸੀ, ਤੁਸੀਂ ਚੱਕ ਲੈਂਦੇ, ਮੈਂ ਕਿਹੜਾ ਜਾਣ ਕੇ ਸਿੱਟਿਆ ਗਾ ਤੁਹਾਡੇ ਤੇ।
ਮੰਮੀ ਹੱਦ ਹੋ ਗਈ, ਆ ਕੀ ਕੀਤਾ ਤੂੰ?
ਤੂੰ ਤਾਂ ਚੁੱਪ ਹੀ ਰਹਿ, ਤੀਵੀਂ ਦਾ ਗੁਲਾਮ ਆ।
ਆਹ ਕੀ ਹੋ ਰਿਹਾ ਵੀਰਪਾਲ? ਮੇਰੀ ਮਾਂ ਤੈਨੂੰ ਐ ਬੋਲਦੀ ਹੈਗੀ?
ਕੀ ਦੱਸੀਏ ਬਾਈ, ਮੰਮੀ ਨੇ ਸਾਡੇ ਤਾਂ ਨਾਕੇ ਦਮ ਕਰਿਆ ਪਿਆ ਹੈ। ਜੇ ਕਹਿੰਦੇ ਆ ਤਾਂ ਮਾੜੇ ਵੱਜਦੇ ਆ।
ਕੀ ਗੱਲ ਆ Gogi, ਮੈਨੂੰ ਖੁੱਲ ਕੇ ਗੱਲ ਦੱਸ।
ਮੈਂ ਦੱਸਦਾ ਬਾਈ ਤੈਨੂੰ, ਬਹਿ ਜਾ।
ਇਹਦੀ ਮਾਂ ਬਿਮਾਰ ਹੈ, ਮਰੀ ਤਾਂ ਨਹੀਂ? ਕਿਵੇਂ ਮੂੰਹ ਲਮਕਾਇਆ। ਹਾਏ ਹਾਏ ਬੇ, ਮੈਂ ਤੇਰਾ ਮਾੜਾ ਕਰਤਾ? ਜੰਮਿਆ, ਪਾਲਿਆ, ਪੜਾਇਆ, ਸਭ ਕੁਝ ਤੇਰਾ ਕੀਤਾ, ਹੁਣ ਤੂੰ ਮੈਨੂੰ ਐਂ ਬੋਲਦਾ। ਵੱਡਾ ਹੈ ਭਾਬੀ ਦਾ ਹੇਜਲਾ, ਤੂੰ ਉਹ ਭਾਬੀ ਦਾ ਮੁੰਡਾ ਹੈ ਕਿ ਮੇਰਾ ਮੁੰਡਾ ਹੈਗਾ? ਪਹਿਲਾਂ ਤਾਂ ਉਹ ਵੱਡਾ ਉਹਦਾ ਚਮਚਾ ਬਣਿਆ ਪਿਆ ਤੀ, ਹੁਣ ਤੁਸੀਂ ਦੋਨੇ ਉਹਦੇ ਚਮਚੇ ਬਣ ਗਏ।
ਭਾਬੀ, ਘਰੇ ਤਾਂ ਇੰਨਾ ਕੁਛ ਹੋ ਰਿਹਾਗਾ, ਤੂੰ ਮੈਨੂੰ ਕੋਈ ਗੱਲ ਦੱਸੀ ਨਹੀਂ।
ਦੀਦੀ, ਮੈਂ ਤਾਂ ਤਾਂ ਕਰਕੇ ਚੁੱਪ ਸੀ ਵੀ ਇਹ ਕਦੇ ਤਾਂ ਮੇਰਾ ਦੁੱਖ ਸਮਝਣਗੇ, ਪਰ ਇਹ ਨਹੀਂ ਸਮਝਦੇ।
ਦੇਖ ਤਾਂ ਵਿਚਾਰੀ ਬਾਹਲੀ ਔਖੀ ਹੈਗੀ, ਕੀ ਲੱਛਣ ਕਰਦੀ ਐ।
ਤੇਰੇ ਵਾਲੀ ਕਮਾਲ ਹੋ ਗਈ ਮਾਤਾ। ਵੀਰਪਾਲ, ਮੇਰੀ ਮਾਂ ਵੀ ਹੁਣ ਤੇਰੇ ਨਾਲ ਹੀ ਕਰਿਆ ਕਰੂਗੀ। ਚੱਲ ਆਪਾਂ ਨਹੀਂ ਰਹਿਣਾ ਇੱਥੇ ਹੁਣ ਤੇ ਨਾ ਹੀ ਕਦੇ ਉਰੇ ਆਉਣਾ।
ਨਾ ਪੁੱਤ ਅਵਤਾਰ, ਐ ਨਾ ਕਰ, ਮੈਂ ਤਾਂ ਆਪਦੀ ਧੀ ਬਿਨਾ ਮਰ ਜੂ।
ਮਾਤਾ, ਆਪਦੀ ਧੀ ਬਾਰੇ ਵੇਖ, ਤੈਨੂੰ ਕਿੰਨੀ ਖੋਹ ਪੈਂਦੀ ਹੈਗੀ। ਭਾਬੀ ਦੀ ਮਾਤਾ ਬਿਮਾਰ ਪਈ ਹੈਗੀ, ਤੂੰ ਕਿੱਡੀ ਪੱਥਰ ਦਿਲ ਦੀ ਔਰਤ ਹੈਗੀ। ਮੈਨੂੰ ਤਾਂ ਤੈਨੂੰ ਮਾਂ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਏ।
ਚੱਲ ਵੀਰਪਾਲ, ਆਪਾਂ ਨਹੀਂ ਇਸ ਘਰੇ ਇਦੋਂ ਬਾਅਦ ਪੈਰ ਵੀ ਪਾਉਣਾ।
ਚੱਲ।
ਨਾ ਨਾ ਪੁੱਤ, ਐ ਨਾ ਕਰੋ, ਬਹਿ ਜਾਓ।
ਮੈਨੂੰ ਤਾਂ ਸ਼ਰਮ ਆਉਂਦੀ ਹੈ ਇੱਥੇ ਬੈਠੇ ਨੂੰ।
ਮੈਂ ਤਾਂ ਤੋਂ ਮਾਫੀ ਮੰਗਦੀ ਆ, ਅੱਗੇ ਤੋਂ ਨਹੀਂ ਮੈਂ ਕਰਦੀ।
ਮਾਫੀ ਮੇਰੇ ਤੋਂ ਨਹੀਂ, aman ਤੋਂ ਮੰਗ ਮਾਤਾ।
ਜਾ ਧੀਏ, ਤਿਆਰ ਹੋ ਜਾ, ਤੈਨੂੰ Gogi ਛੱਡਿਆ ਹੋਊ, ਆਪਦੀ ਮਾਂ ਕੋਲ ਲਾਇਆ ਚਾਰ ਦਿਨ। ਮੈਨੂੰ ਮਾਫ ਕਰ ਦੇ।
ਨਹੀਂ ਨਹੀਂ, ਇਹਦੇ 'ਚ ਮਾਫੀ ਮੰਗਣ ਵਾਲੀ ਕੀ ਗੱਲ ਹੈ? ਤੁਸੀਂ ਮੇਰਾ ਦੁੱਖ ਸਮਝ ਲਿਆ, ਇੰਨਾ ਹੀ ਬਹੁਤ ਆ।
ਚੱਲ ਆਉਣ, ਹੋ ਤਿਆਰ ਫਿਰ।
ਤੇਰੇ ਵਾਸਤੇ ਇਹ ਚੰਗੀ ਗੱਲ ਨਹੀਂ ਮਾਤਾ। ਇੱਕ ਤਾਂ ਉਹਨਾਂ ਦੀ ਮਾਂ ਬਿਮਾਰ ਹੈਗੀ, ਤੁਸੀਂ ਉਹਨਾਂ ਨਾਲ ਕੀ ਸਲੂਕ ਕਰਦੇ ਹੋਗੇ? ਤੁਸੀਂ ਉਹਨਾਂ ਦਾ ਦਰਦ ਸਮਝਣਾ ਚਾਹੀਦਾ ਸੀ, ਉਹਦੇ ਨਾਲ ਖੜਨਾ ਚਾਹੀਦਾ ਸੀ।
ਤੈਂ ਤਾਂ ਪੁੱਤ ਮੇਰੀਆਂ ਅੱਖਾਂ ਖੋਲਤੀਆਂ, ਹੁਣ ਨਹੀਂ ਮੈਂ ਕਰਦੀ।
ਮਾਤਾ, ਤੂੰ ਉਹਨੂੰ ਧੀ ਬਣਾ ਕੇ ਰੱਖਣਾ ਸੀ, ਨੂੰਹ ਵਾਲਾ ਸਲੂਕ ਨਹੀਂ ਕਰਨਾ ਸੀ।
ਹੁਣ ਨਹੀਂ ਪੁੱਤ ਮੈਂ ਕਰਦੀ।
ਚੰਗਾ ਦੀਦੀ, ਅਸੀਂ ਜਾਂਦੇ ਹਾਂ।
ਚੰਗਾ ਅਮਨ।
ਠੀਕ ਹੈ, ਧੰਨਵਾਦ ਤੁਹਾਡਾ ਜਿਹੜਾ ਤੁਸੀਂ ਮੰਮੀ ਨੂੰ ਸਮਝਾਇਆ, ਨਾਲੇ ਤੁਹਾਡਾ ਵੀ ਧੰਨਵਾਦ ਵੀਰੇ, ਜੇ ਤੁਹਾਡੇ ਵਰਗੇ ਪ੍ਰਾਹੁਣੇ ਘਰ ਘਰ ਹੋਣ ਤਾਂ ਘਰ ਸਵਰਗ ਬਣ ਜੇ।
ਕੋਈ ਗੱਲ ਨਹੀਂ ਭੈਣੇ, ਜੇ ਇਦੋਂ ਬਾਅਦ ਤੈਨੂੰ ਕਦੇ ਕੋਈ ਵੀ ਗੱਲ ਕਹੀ ਨਾ, ਤੂੰ ਮੈਨੂੰ ਫੋਨ ਕਰਦੀ, ਤੈਨੂੰ ਪੇਕਿਆਂ ਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ।
ਠੀਕ ਹੈ ਵੀਰੇ।
ਲੈ ਧੀਏ, ਜਿੰਨਾ ਚਿਰ ਤੇਰੀ ਮਾਂ ਨਹੀਂ ਨਾ ਠੀਕ ਹੁੰਦੀ, ਤੂੰ ਉੱਥੇ ਹੀ ਰਹੀਂ। ਕੰਮ ਧੰਦੇ ਦਾ ਭੋਰਾ ਫਿਕਰ ਨਾ ਕਰੀ, ਮੈਂ ਆਪੇ ਕਰ ਲੂੰਗੀ।
ਚੰਗਾ ਜੀ, ਫਿਰ ਮੈਂ ਆਉਣਾ ਮੁੜ ਕੇ।
ਚੰਗਾ ਹੋਗੀ।
ਚੰਗਾ ਅਮਨ।
ਛੱਡਿਆ ਮੈਂ ਜਾਇਓ ਨਾ ਹਜੇ।
ਠੀਕ ਹੈ।
ਚੰਗਾ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਠੀਕ।
ਮੰਮੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਚੱਲ ਚੰਗਾ, ਮੈਂ ਤਾਂ ਜਾਣਾ ਫਿਰ ਹੈਂ। ਚੰਗਾ ਜੀ।
ਨਹੀਂ ਪੁੱਤ, ਚਾਹ ਪਾਣੀ ਪੀ ਕੇ ਜਾਈਂ।
ਨਹੀਂ ਨਹੀਂ, ਚਾਹ ਪਾਣੀ ਨੂੰ ਕੀ ਹੈ, ਪੀ ਕੀ ਤੁਰੇ ਤੀ ਹੁਣ ਅਸੀਂ। ਨਾਲੇ ਘਰ ਨੂੰ ਮੈਂ ਕਦੇ ਸਹੁਰਾ ਘਰ ਨਹੀਂ ਸਮਝਿਆ, ਆਪਦਾ ਘਰ ਹੀ ਸਮਝਦਾ। ਮੈਨੂੰ ਕਿਹੜਾ ਕੋਈ ਸੰਗ ਸੀ, ਜੇ ਚਾਹ ਪੀਣੀ ਹੁੰਦੀ ਮੈਂ ਆਪੇ ਚੱਕ ਕੇ ਪੀ ਲੈਂਦਾ। ਇੱਕ ਨਾ ਉਧਰ ਅਵਤਾਰ ਹੋਰੇ ਆ ਰਹੇ ਨੇ, ਜੀਜਾ ਜੀ ਹੋਰੇ, ਉਹਨਾਂ ਨੂੰ ਮਿਲਣਾ ਜਾ ਕੇ, ਤਾਂ ਕਰਕੇ ਮੈਨੂੰ ਕਾਹਲੀ ਹੈ। ਚੰਗਾ ਜੀ ਫਿਰ।
ਚੰਗਾ ਪੁੱਤ, ਮਰਜ਼ੀ ਹੈ ਤੇਰੀ।
ਚੰਗਾ, ਹੁਣ ਮੈਨੂੰ ਫੋਨ ਕਰ ਦੀ।
ਠੀਕ। ਮੰਮੀ, ਠੀਕ ਹੋ ਹੁਣ ਤੁਸੀਂ?
ਹਾਂ ਪੁੱਤ, ਹੁਣ ਤਾਂ ਠੀਕ ਆ। ਤੈਨੂੰ ਦੇਖ ਕੇ ਅੱਧਾ ਦੁੱਖ ਟੁੱਟ ਗਿਆ ਮੇਰਾ ਤਾਂ। ਹੋਰ ਵਧੀਆ ਹੋਇਆ ਤੂੰ ਆ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਦੇਖ ਲਈ ਹੋਣੀ ਹੈ। ਇਸ ਵੀਡੀਓ ਵਿੱਚ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਜੇ ਸੱਸਾਂ ਚਾਹੁੰਦੀਆਂ ਨੇ ਕਿ ਨੂੰਹਾਂ ਉਹਨਾਂ ਨੂੰ ਆਪਣੀ ਮਾਵਾਂ ਦੀ ਤਰ੍ਹਾਂ ਸਮਝਣ, ਤਾਂ ਸੱਸਾਂ ਨੂੰ ਵੀ ਨੂੰਹਾਂ ਦਾ ਦੁੱਖ ਸੁੱਖ ਸਮਝਣਾ ਚਾਹੀਦਾ ਹੈ, ਉਹਨਾਂ ਨੂੰ ਆਪਣੀਆਂ ਧੀਆਂ ਵਾਂਗੂ ਰੱਖਣਾ ਚਾਹੀਦਾ ਹੈ।
ਤੇ ਹੁਣ ਵਾਰੀ ਹੈ ਜੀ ਕਮੈਂਟਾਂ ਦੀ। ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਗੁਰਪ੍ਰੀਤ ਸ਼ਰਮਾ, ਵਿਜੇ ਕਪੂਰਥਲਾ, ਕਿਰਨਪ੍ਰੀਤ, ਅਸ਼ਨੂਰ ਅਲੀਸੇਰ, ਵੀਰਪਾਲ ਸੇਖੋਂ, ਜਗਜੀਤ ਗਿੱਲ, ਜਪਨਜੋਤ ਗਿੱਲ, ਜੀਤੀ ਪੰਧੇਰ, ਗੁਰਜੀਤ ਕੌਰ, ਮਨਜੋਤ ਕੌਰ ਭੱਠਲ, ਦੀਪ ਕੌਰ ਭੈਣੀ ਵਾਗਾ। ਇਹ ਉਹਨਾਂ ਦੇ ਨਾਂ ਸੀਗੇ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਵਧੀਆ ਕਮੈਂਟ ਕਰਿਓ, ਫਿਰ ਤੁਹਾਡੇ ਨਾਂ ਵੀ ਅਗਲੀ ਵੀਡੀਓ ਦੇ ਵਿੱਚ ਅਸੀਂ ਐਂ ਬੋਲਾਂਗੇ। ਤੇ ਹੁਣ ਦਿਓ ਸਾਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।